ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਆਏ ਆ ਇੱਥੇ ਬਹੁਤ ਜ਼ਿਆਦਾ ਜਿਹੜਾ ਫਸਲਾਂ ਦਾ ਭਾਰੀ ਨੁਕਸਾਨ ਜਿਹੜਾ ਆ ਉਹ ਹੋ ਚੁੱਕਾ ਆ ਜਿਹਦੀ ਪਰਭਾਈ ਕਰਨੀ ਬਹੁਤ ਮੁਸ਼ਕਲ ਆ ਇੱਥੋਂ ਤੱਕ ਕਿ ਫਸਲਾਂ ਦੇ ਵਿੱਚ ਜਿਹੜਾ ਪਾਣੀ ਆ ਚੁੱਕਾ ਹੋਇਆ ਆ ਉਸ ਪਾਣੀ ਦੇ ਨਾਲ ਇਸ ਇਲਾਕੇ ਦੇ ਵਿੱਚ ਇੰਨੀ ਜ਼ਿਆਦਾ ਵੋਹ ਆ ਰਹੀ ਆ ਕਿ ਇੱਥੇ ਖੜਨਾ ਜਿਹੜਾ ਆ ਉਹ ਮੁਸ਼ਕਲ ਹੋਇਆ ਪਿਆ ਆ ਪਰ ਜਿਹੜੇ ਲੋਕ ਇੱਥੋਂ ਦੇ ਵਸਨੀਕ ਆ ਜਿਨ੍ਹਾਂ ਦੇ ਘਰ ਆ ਜਿਨ੍ਹਾਂ ਦੀਆਂ ਪੈਲੀਆਂ ਆ ਤਾਂ ਜਿਹੜੇ ਲੋਕ ਇੱਧਰ ਦੀ ਹਰ ਰੋਜ਼ ਵਿਚਰ ਰਹੇ ਆ ਉਹਨਾਂ ਲੋਕਾਂ ਦੇ ਲਈ ਕਿੰਨਾ ਜ਼ਿਆਦਾ ਮੁਸ਼ਕਲ ਹੋਵੇਗਾ ਇੱਥੋਂ ਤੱਕ ਕਿ ਆ ਤੁਸੀਂ ਦੇਖ ਸਕਦੇ ਹੋ ਕਿ ਇਹ ਪਿਛਲੇ ਪਾਸੇ ਕੋਈ ਦਰਿਆ ਜਾਂ ਨਦੀ ਨਹੀਂ ਆ ਇਹ ਪੈਲੀਆਂ ਸਨ ਤੇ ਪੈਲੀਆਂ ਜਿਹੜੀਆਂ ਆ ਉਹ ਦਰਿਆ ਦਾ ਰੂਪ ਧਾਰਨ ਕਰ ਚੁੱਕੀਆਂ ਹੋਈਆਂ ਤੇ ਜਿਹੜਾ ਪਾਣੀ ਵੀ ਆਇਆ ਇਹਦੇ ਵਿੱਚ ਇੱਕ ਨੀਲਾ ਪਾਣੀ ਆ ਤੇ ਉਹ ਦੱਸਿਆ ਜਾ ਰਿਹਾ ਕਿ ਜਿਹੜਾ ਫੈਕਟਰੀਆਂ ਦਾ ਜਿਹੜਾ ਪਾਣੀ ਆ ਉਹ ਵੀ ਇਹਦੇ ਵਿੱਚ ਜ਼ਹਿਰੀਲਾ ਪਾਣੀ ਆ ਚੁੱਕਾ ਹੋਇਆ ਆ ਜਿਹਦੇ ਇਹਦੇ ਵਿੱਚ ਸੱਪ ਮੱਛੀਆਂ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਆ ਜੀਵ ਜੰਤੂ ਆ ਇਹਨਾਂ ਪਾਣੀਆਂ ਦੇ ਵਿੱਚ ਜਿਹੜਾ ਆ ਉਹ ਦਿਖ ਰੇ ਆ ਤੇ ਵੱਡੀ ਗੱਲ ਇਹ ਆ ਕਿ ਕੋਈ ਵੀ ਜਿਹੜੀ ਪੈਲੀ ਆ ਇਧਰਲੇ ਪਾਸੇ ਜਿਹੜੀ ਆ ਉਹ ਬਚੀ ਨਹੀਂ ਹੋਈ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਆ ਹੋਇਆ ਇਧਰ ਪਿੰਡ ਵਾਸੀਆਂ ਦੇ ਨਾਲ ਅਸੀਂ ਗੱਲਬਾਤ ਕੀਤੀ ਉਹਨਾਂ ਨੇ ਆਖਿਆ ਕਿ ਰਾਸ਼ਨ ਕਾਫੀ ਪਹੁੰਚ ਚੁੱਕਾ ਹੋਇਆ ਆ ਡੰਗਰਾਂ ਦੇ ਲਈ ਚਾਰਾ ਤੋੜੀ ਵੀ ਪਹੁੰਚਿਆ ਵੀ ਆ ਪਹੁੰਚਦਾ ਵੀ ਪਿਆ ਹੈ ਪਰ ਅਗਲੇ ਪਾਸੇ ਹੁਣ ਜਿਹੜੀ ਲੋੜ ਪੈਣੀ ਆ ਜਦੋਂ ਪੈਲੀਆਂ ਦੀ ਸਾਫ ਸਫਾਈ ਹੋਣੀ ਆ ਰੇਤਾ ਕੱਢਣੀ ਆ ਜਾਂ ਕਿਸੇ ਤਰੀਕੇ ਦੇ ਨਾਲ ਜਦੋਂ ਦੁਬਾਰਾ ਇਹਨਾਂ ਪੈਲੀਆਂ ਨੂੰ ਜਿਹੜਾ ਬਹਾ ਲਿਆ ਉਹ ਕਰਨਾ ਆ ਉਹਦੇ ਵਾਸਤੇ ਟਰੈਕਟਰਾਂ ਦੇ ਲਈ ਡੀਜ਼ਲ ਦੀ ਜਿਹੜੀ ਲੋੜ ਹੈ ਪੈਣੀ ਆ ਨਾਲ ਖਾਦਾਂ ਦੀ ਤੇ ਨਾਲ ਖਾਸ ਕਰਕੇ ਬੀਜ ਦੀ ਜਿਹੜੀ ਲੋੜ ਆ ਉਹ ਪੈਣੀ ਆ ਤੇ ਉਹ ਕਹਿੰਦੇ ਕਿ ਹੁਣ ਰਾਸ਼ਨ ਜਿਹੜਾ ਆ ਉਹ ਘਟਾਇਆ ਜਾਵੇ ਜਾਂ ਡੰਗਰਾਂ ਦੇ ਵਾਸਤੇ ਚਾਰਾ ਤੋੜੀ ਚਲੋ ਉਹ ਆਉਂਦਾ ਰਵੇ ਤਾਂ ਜੋ ਜੀਵਨ ਨਿਰਵਾਹ ਡੰਗਰਾਂ ਦਾ ਉਹ ਵੀ ਚੱਲਦਾ ਰਹੇ ਪਰ ਇਹਦੇ ਨਾਲ ਨਾਲ ਹੁਣ ਜੋ ਪੈਲੀਆਂ ਵਾਸਤੇ ਜਿਹੜੀ ਲੋਡ ਪੈਣੀ ਆ ਨਾ ਉਹਦੇ ਵਾਸਤੇ ਸੰਗਤ ਜਿਹੜਾ ਆ ਜਰੂਰ ਧਿਆਨ ਦੇਵੇ ਭਾਜੀ ਇਹ ਮਹਿਸੂਸ ਕੀਤਾ ਤੁਸੀਂ ਰੁਚੀ ਦਾ ਸਾਥ ਸਾਹਿਬ ਸਾਹਿਬ ਜੀ ਕੀ ਫਤਿਹ ਜਿੰਨੇ ਤੁਸੀਂ ਵੇਖ ਸਕਦੇ ਹੋ ਜਿਹੜਾ ਪਿਛਲਾ ਪੂਰਾ ਨਜ਼ਾਰਾ ਹੈ ਕਈ ਲੋਕਾਂ ਨੂੰ ਨਜ਼ਾਰਾ ਬੜਾ ਖੂਬਸੂਰਤ ਲੱਗਦਾ ਹੋਣਾ ਹੈ ਕਿ ਪਾਣੀ ਹੈ ਕੁਝ ਪੇੜ ਨੇ ਪਰ ਅਸਲ 'ਚ ਕਿਸਾਨ ਲਈ ਇਹ ਕਾਮਰਕ ਦੇ ਬੰਦੇ ਲਈ ਮੌਤ ਹੈ ਤੁਸੀਂ ਦੂਜੀ ਤਰਫ ਵੇਖੋਗੇ ਤੇ ਇਹ ਉਹ ਫਸਲ ਹੈ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਧਰ ਹੋ ਜਾਵੇ ਇਹ ਉਹ ਫਸਲ ਹੈ ਜਿਹੜੀ ਖੜੀ ਫਸਲ ਹੈ। ਇਹੀ ਫਸਲ ਉੱਥੇ ਵੀ ਸੀ। ਹੁਣ ਤੁਸੀਂ ਉਹ ਨਜ਼ਾਰਾ ਵੇਖੋ। ਦੋਵਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਇਹ ਫਸਲ ਜੋ ਸਾਰਾ ਸਾਲ ਕਿਸਾਨ ਨੇ ਮਿਹਨਤ ਕਰਕੇ ਇੱਕ ਪੰਜਾਬੀ ਨੇ ਮਿਹਨਤ ਕਰਕੇ ਜਿਹੜੀ ਫਸਲ ਹੈ ਆਪਣੇ ਬੱਚਿਆਂ ਵਾਂਗੂ ਤਾਂ ਖਿਆਲ ਰੱਖਿਆ ਤੇ ਆਖਿਰ ਚਾਲ ਫਸਲ ਪੂਰੀ ਤਬਾਹ ਹੋ ਗਈ ਹੈ। ਹੁਣ ਇਹ ਫਸਲ ਨੂੰ ਨਵੇਂ ਤੋਂ ਉਜਾਊ ਕਰਨਾ, ਖੜਾ ਕਰਨਾ ਬੜਾ ਹੀ ਔਖਾ ਹੈ। ਕਿਉਂਕਿ ਇਹਨਾਂ ਦੀ ਖਾਲੀ ਖੜਾਂ ਦਾ ਪਾਣੀ ਦੇ ਵਿੱਚ ਆ ਗਿਆ ਹੈ। ਦਸਰੇ ਨੇ ਇਲਾਕੇ ਦੇ ਵਾਸੀ ਕਿ ਕਈ ਫੈਕਟਰੀਆਂ ਦਾ ਪਾਣੀ ਜੋ ਦਰਿਆਾਂ ਦੇ ਬੇ ਨਾਲਿਆਂ ਦੇ ਵਿੱਚ ਹੁੰਦਾ ਹੈ ਉਹ ਜ਼ਹਿਰੀਲਾ ਪਾਣੀ ਜਿਹੜਾ ਫੈਕਟਰੀ ਦਾ ਵੇਸਟੇਜ ਹੈ ਜਿਹੜਾ ਕਾਫੀ ਕ੍ਰੋਨਿਕ ਹੁੰਦਾ ਹੈ ਉਹ ਵੀ ਹੁਣ ਜਿਹੜਾ ਫਸਲ 'ਚ ਵੱੜ ਚੁੱਕਿਆ ਹੈ ਤੇ ਇਹਦੇ ਨਾਲ ਹੁਣ ਕਿੰਨੀ ਉਹਦੀ ਸ਼ਮਤਾ ਹੈ ਫਸਲ ਦੀ ਫਸਲ ਨੂੰ ਪੈਦਾ ਕਰਨ ਦੀ ਉਹ ਵੀ ਪ੍ਰਮਾਤਮਾ ਜਾਣਦਾ ਹੈ ਕਿ ਕਿੰਨੀ ਘਟ ਗਈ ਹੈ ਕਿੰਨੀਆਂ ਪਰੇਸ਼ਾਨੀਆਂ ਤੇ ਚੋਂਗੀਆਂ ਪਾਣੀ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਗੰਦਗੀਆਂ ਨੇ ਹੋਰ ਸੀਵਰੇਜ ਸਿਸਟਮ ਬਹੁਤ ਕੁਝ ਜਿਹੜਾ ਹੈ ਉਹ ਨਾਲ ਮਿਕਸ ਹੋ ਚੁੱਕਿਆ ਹੈ ਜਿਹਦੇ ਕਰਕੇ ਇਸ ਇਲਾਕੇ ਦੀ ਪੂਰੀ ਸੈਨਟਾਈਜੇਸ਼ਨ ਇਸ ਇਲਾਕੇ ਨੂੰ ਸਾਫ਼ ਕਰਨਾ ਤੇ ਫਿਰ ਮੁਰ ਤੋਂ ਇਸ ਪੂਰੇ ਖੇਤਰ ਦੀ ਖੇਤੀ ਨੂੰ ਸੁਰਜੀਤ ਕਰਨਾ ਬੜਾ ਹੀ ਔਖਾ ਹੈ ਜਿਹਦੇ ਲਈ ਬੜੀ ਹੀ ਜਿਹੜੀ ਹੈ ਇੱਕ ਮੁਸ਼ਕਲ ਕਰਨੀ ਪੈਗੀ ਆਮ ਵਰਗੇ ਕਿਸਾਨ ਨੂੰ ਤੇ ਖਾਸ ਤੌਰ ਦੇ ਵਿੱਚ ਖਾਲੀ ਕਿਸਾਨ ਹੀ ਨਹੀਂ ਜਿਹੜਾ ਕੋਈ ਮਜ਼ਦੂਰ ਜਿਹੜਾ ਕੋਈ ਹੋਰ ਵਿਅਕਤੀ ਇਸ ਪੂਰੀ ਫਸਲ ਦੇ ਨਾਲ ਇਸ ਇਲਾਕੇ ਨਾਲ ਜੁੜਿਆ ਹੋਇਆ ਹੈ ਵੇਖੋ ਇੱਕ ਤੇ ਹੋਇਆ ਖਾਲੀ ਫਸਲ ਦਾ ਨੁਕਸਾਨ ਹੈ ਪਰ ਤੁਸੀਂ ਵੇਖੋ ਕਿ ਖਾਲੀ ਫਸਲ ਹੀ ਨਹੀਂ ਇੱਥੇ ਲੋਕਾਂ ਦੇ ਘਰ ਵੀ ਨੇ ਤੇ ਘਰ ਚ ਲੋਕ ਰਹਿ ਰਹੇ ਨੇ ਕਈ ਘਰਾਂ ਦੀਆਂ ਜਿਹੜੀਆਂ ਨੀਆਂ ਨੇ ਉਹਨੀਆਂ ਪੱਕੀਆਂ ਵੀ ਨਹੀਂ ਕਈ ਕਰ ਇਹੋ ਜਿਹੇ ਨੇ ਜਿਹੜੇ ਪੱਕੇ ਵੀ ਨਹੀਂ ਉਹ ਵੀ ਹੁਣ ਕਿਤੇ ਨਾ ਕਿਤੇ ਪਾਣੀ ਕਰਕੇ ਫਿਰ ਤੋਂ ਤੁਸੀਂ ਕਹਿ ਲੋ ਕਿ ਉਹ ਇੱਕ ਇਹੋ ਜੇ ਸਿਸਟਮ 'ਚ ਆ ਚੁੱਕੇ ਨੇ ਕਿ ਹੁਣ ਅਸੀਂ ਪ੍ਰੋਸਾ ਨਹੀਂ ਕਰ ਸਕਦੇ ਕਿ ਉਹ ਕੰਨੂ 'ਚ ਛੋਟਾ ਕੋਈ ਵੱਡਾ ਪੁੰਝਾ ਆ ਜਾਵੇ ਜਾਂ ਕੁਝ ਵੀ ਹੋਵੇ ਤੇ ਉਸ ਝਟਕੇ ਨੂੰ ਸਹਿ ਸਕਣਗੇ ਸਿਆਲ ਆਉਣ ਵਾਲਾ ਹੈ ਸਰਦੀਆਂ ਆਉਣ ਵਾਲੀਆਂ ਨੇ ਜੇ ਤੁਹਾਡੇ ਕੋਲ ਪੱਕੇ ਘਰ ਨਾ ਹੋਣ ਤੇ ਠੰਡ ਚ ਵੀ ਤੁਹਾਨੂੰ ਪਤਾ ਕੀ ਤੁਹਾਡੀ ਕਿਦਾਂ ਦੀ ਕੀ ਹਾਲਤ ਹੋਏਗੀ ਲੋਕਾਂ ਦੇ ਕੱਪੜੇ ਖਰਾਬ ਹੋ ਚੁੱਕੇ ਨੇ ਜਿਨ੍ਹਾਂ ਦੇ ਇੱਕ ਇੱਕ ਮੰਜ਼ਲ ਦੇ ਘਰ ਨੇ ਉਹਨਾਂ ਦੇ ਕੱਪੜੇ ਖਰਾਬ ਹੋ ਚੁੱਕੇ ਨੇ ਜਿਹੜੇ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਆਈਟਮਸ ਨੇ ਘਰ ਚ ਉਹ ਫ੍ਰਿਜ ਹੋਵੇ ਮਸ਼ੀਨ ਹੋਵੇ ਉਹ ਖਰਾਬ ਹੋ ਚੁੱਕੀ ਹੈ ਬੜੇ ਹੀ ਮਾੜੇ ਹਾਲਾਤ ਨੇ ਇਲਾਕੇ ਦੇ ਤੇ ਮੋਸਟਲੀ ਹੁਣ ਇੱਥੇ ਲੋਕਾਂ ਨੂੰ ਜਿਹੜੀ ਸੈਨੀਟਾਈਜੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਇਹਨਾਂ ਹਾਲਾਤਾਂ ਚ ਬਿਮਾਰੀਆਂ ਫੈਲਣ ਦੀ ਬਹੁਤ ਖਤਰਾ ਹੈ ਇੱਥੇ ਬਿਮਾਰੀਆਂ ਫੈਲਣ ਦਾ ਤੇ ਇਸ ਕਰਕੇ ਸਾਰਿਆਂ ਨੂੰ ਇਹੀ ਗੱਲ ਸਾਰੇ ਕਹਿ ਰਹੇ ਸੀ ਕਿ ਜਿੰਨੀ ਜ਼ਿਆਦਾ ਇਸ ਇਲਾਕੇ ਦੇ ਵਿੱਚ ਬੋਹ ਆ ਰਹੀ ਏ ਪਾਣੀ ਕਰਕੇ ਵਾਹਿਗੁਰੂ ਮਿਹਰ ਕਰੇ ਕਿ ਇਨ੍ਹਾਂ ਇਲਾਕਿਆਂ ਦੇ ਵਿੱਚ ਜਿਹੜੇ-ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ ਤੇ ਕੋਈ ਭਿਆਨਕ ਬਿਮਾਰੀ ਨਾ ਫੈਲੇ ਨਹੀਂ ਤਾਂ ਬਹੁਤ ਜ਼ਿਆਦਾ ਜਿਹੜਾ ਜਾਨੀ ਨੁਕਸਾਨ ਏ ਉਹ ਹੋ ਸਕਦਾ ਮਾਲੀ ਨੁਕਸਾਨ ਤਾਂ ਲੋਕਾਂ ਦਾ ਹੋਇਆ ਹੀ ਹੋਇਆ ਆ ਘਰਾਂ ਦਾ ਜਿਹੜਾ ਸਾਰਾ ਸਮਾਨ ਉਹ ਖਰਾਬ ਹੋ ਚੁੱਕਾ ਹੋਇਆ ਆ ਪੈਲੀਆਂ ਜਿਹੜੀਆਂ ਆ ਉਹ ਖਰਾਬ ਹੋ ਚੁੱਕੀਆਂ ਹੋਈਆਂ ਆ ਪਰ ਜੇਕਰ ਕੋਈ ਬਿਮਾਰੀ ਫੈਲ ਜਾਂਦੀ ਏ ਹੁਣ ਲੋਕਾਂ ਦੇ ਖਾਰਸ਼ੇ ਤਾਂ ਹੋਣੀ ਸ਼ੁਰੂ ਹੋ ਗਈ ਹੋਈ ਏ ਤੇ ਹੋਰ ਫੋੜੇ ਫੀਂਸੀਆਂ ਦੇ ਕਰਨੀਆਂ ਵੀ ਸ਼ੁਰੂ ਹੋ ਗਈਆਂ ਹੋਈਆਂ ਪਰ ਕੋਈ ਇਹ ਜਿਹੜਾ ਜ਼ਹਿਰੀਲਾ ਪਾਣੀ ਐ ਇੰਨਾ ਗੰਦਗੀ ਭਰਿਆ ਪਾਣੀ ਆ ਕਿ ਇੱਥੇ ਖੜਨਾ ਵੀ ਇੰਨਾ ਜਿਆਦਾ ਮੁਸ਼ਕਲ ਹੋਇਆ ਪਿਆ ਆ ਤੇ ਉਹਦੇ ਕਰਕੇ ਕੋਈ ਬਿਮਾਰੀ ਜਿਹੜੀ ਉਹ ਨਾ ਫੈਲੇ ਤੇ ਮੈਡੀਕਲ ਸੇਵਾਵਾਂ ਲਗਾਤਾਰ ਇਨ੍ਹਾਂ ਇਲਾਕਿਆਂ ਦੇ ਵਿੱਚ ਜਿਹੜਾ ਆ ਉਹ ਦਿੱਤੀਆਂ ਜਾਣੀਆਂ ਚਾਹੀਦੀਆਂ ਆ ਤੇ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਧਾਰਮਿਕ ਸੰਸਥਾਵਾਂ ਐਨਜੀਓ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਖਾਲਸਾ ਆਪਣਾ ਪੰਥਕ ਫਰਜ਼ ਜਿਹੜਾ ਆ ਆਪਣੇ ਪੰਜਾਬ ਦੇ ਲੋਕਾਂ ਦੇ ਲਈ ਮਨੁੱਖਤਾ ਦੇ ਲਈ ਜਿਹੜਾ ਫਰਜ਼ ਆ ਵਾ ਖੂਬੀ ਨਿਭਾ ਰਿਆ ਆ ਇਹਦੇ ਨਾਲ ਨਾਲ ਪ੍ਰਸ਼ਾਸਨ ਨੂੰ ਸਰਕਾਰਾਂ ਨੂੰ ਵੀ ਸੁੱਤੇ ਨਹੀਂ ਰਹਿਣਾ ਚਾਹੀਦਾ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਉਹਨਾਂ ਨੂੰ ਵੀ ਤੁਰੰਤ ਆਪਣਾ ਜਿਹੜਾ ਫਰਜ਼ ਆ ਉਹ ਨਿਭਾਉਣਾ ਚਾਹੀਦਾ ਆ ਜਿਲ੍ਹਾ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਰਾਮ ਸਿੰਘ ਵਾਲਾ ਤੇ ਹੋਰ ਇਲਾਕਿਆਂ ਦੇ ਵਿੱਚ ਅਸੀਂ ਵੱਖ-ਵੱਖੇ ਲਾਗਿਆਂ ਦੇ ਵਿੱਚ ਜਿਹੜਾ ਵਿਚਰ ਰਹੇ ਆ ਪਰਿਵਾਰਾਂ ਨੂੰ ਮੈਡੀਕਲ ਸਹੂਲਤ ਜਾਂ ਜਿਹੜੇ ਹੋਰ ਕੱਪੜੇ ਜਾਂ ਹੋਰ ਜਿਹੜੀਆਂ ਸਮੱਗਰੀ ਦੀ ਲੋੜ ਆ ਇਦਾਂ ਕਿਸੇ ਨੂੰ ਨਗਦ ਰਾਸ਼ੀ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਰਿਵਾਰਾਂ ਤੱਕ ਪਹੁੰਚਾਈ ਜਾਵੇ ਤੇ ਬੇਨਤੀ ਇਹ ਆ ਕਿ ਇਸ ਸਾਰੇ ਸਿਸਟਮ ਨੂੰ ਸਹੀ ਕਰਨ ਦੇ ਲਈ ਇਹਨਾਂ ਭਰਾਵਾਂ ਦਾ ਜਿਹੜਾ ਸਹਿਯੋਗ ਆ ਜ਼ਰੂਰ ਕੀਤਾ ਜਾਵੇ ਜਿਵੇਂ ਜ਼ਿੰਮੇਵਾਰ ਵੀਰ ਦੱਸ ਰਹੇ ਆ ਕਿ ਅਸਲ ਸੇਵਾ ਕਹਿੰਦੇ ਹੋਣ ਜਿਹੜੀ ਸ਼ੁਰੂ ਹੋਣੀ ਆ ਤੇ ਉਹਨਾਂ ਦਾ ਸਾਥ ਦੇਣ ਦੀ ਲੋੜ ਹੈਗੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ